ਜਿਹੜੀ ਕਲਾ ਹੁੰਦੀ ਆ ਨਾ ਬਾਈ, ਉਹ ਹਰ ਇੱਕ ਬੰਦੇ ਨੂੰ ਨਹੀਂ ਪਰਮਾਤਮਾ ਬਖਸ਼ਦਾ ਹੁੰਦਾ। ਕਈ ਵਾਰ ਵੱਡੇ ਵੱਡੇ ਅਮੀਰ ਲੋਕਾਂ ਦੇ ਵਿੱਚ ਕਲਾ ਨਹੀਂ ਹੁੰਦੀ, ਇੱਕ ਗਰੀਬ ਬੰਦੇ ਦੇ ਵਿੱਚ ਇੰਨੀ ਕੁ ਕਲਾ ਹੁੰਦੀ ਆ ਕਿ ਉਹ ਕਿਸੇ ਦਾ ਵੀ ਦਿਲ ਜਿੱਤ ਸਕਦਾ ਹੁੰਦਾ। ਇੱਕ ਵਾਰ ਕਿਸੇ ਬਾਦਸ਼ਾਹ ਨੇ ਐਲਾਨ ਕੀਤਾ ਕਿ ਮੈਂ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰੂੰਗਾ ਵੀ ਜਿਹੜਾ ਇਸ ਬੱਕਰੀ ਨੂੰ ਰਜਾ ਦੂ, ਪੇਟ ਭਰ ਕੇ ਇਹਨੂੰ ਖਾਣਾ ਚਾਰਾ ਖਵਾ ਦੂ। ਹੁਣ ਬੱਕਰੀ ਆਪਾਂ ਨੂੰ ਪਤਾ ਕਦੇ ਵੀ ਰਜਦੀ ਨਹੀਂ ਹੁੰਦੀ, ਜਿੰਨੀ ਮਰਜ਼ੀ ਰੱਜ ਲੇ ਬੱਕਰੀ, ਉਹਦੇ ਮੂਹਰੇ ਕੁਛ ਰੱਖਾਂਗੇ ਉਹਨੇ ਕੁਛ ਨਾ ਕੁਛ ਖਾ ਹੀ ਲੈਣਾ। ਬਹੁਤ ਵੱਡੇ ਵੱਡੇ ਧਨੀ ਸੇਠ ਆਏ ਵੀ ਆਪਾਂ ਬੱਕਰੀ ਨੂੰ ਰਜਾ ਦਿਆਂਗੇ, ਆਪਣੇ ਕੋਲੇ ਇੰਨਾ ਪੈਸਾ, ਇੰਨੀ ਧਨ ਦੌਲਤ ਆ ਵੀ ਇਹਨੂੰ ਆਪਾਂ ਵਾਧੂ ਖਵਾ ਪਿਆ ਦਿਆਂਗੇ ਤਾਂ ਕਿ ਇਹਨੂੰ ਰਜਾ ਕੇ ਆਪਾਂ ਰਾਜੇ ਦੇ ਸਾਹਮਣੇ ਪੇਸ਼ ਕਰੀਏ ਕਿ ਲਓ ਰਾਜਾ ਜੀ ਇਹਨੂੰ ਰਜਾ ਤਾ ਤੇ ਆਪਾਂ ਨੂੰ ਰਾਜੇ ਦੀ ਧੀ ਦਾ ਸਾਕ ਮਿਲ ਜੂ, ਆਪਾਂ ਰਾਜੇ ਦੀ ਧੀ ਨਾਲ ਵਿਆਹ ਕਰਾ ਲਾਂਗੇ, ਅਮੀਰ ਤਾਂ ਆਪਾਂ ਹੈਗੇ ਹੀ ਆ, ਹੋਰ ਵੀ ਅਮੀਰ ਹੋ ਜਾਂਗੇ। ਲਾਲਚ ਆ ਗਿਆ ਬਹੁਤ ਅਮੀਰ ਅਮੀਰ ਲੋਕਾਂ ਦੇ ਦਿਲਾਂ ਦੇ ਵਿੱਚ। ਜਦੋਂ ਲਾਲਚ ਆ ਗਿਆ, ਅਮੀਰ ਅਮੀਰ ਲੋਕ ਆਏ, ਕਿਸੇ ਤੋਂ ਬੱਕਰੀ ਨਾ ਰੱਜੀ, ਕਿਉਂਕਿ ਬੱਕਰੀ ਕਦੇ ਰੱਜਦੀ ਹੋਈ ਨਹੀਂ, ਉਹਨੂੰ ਜਿੰਨਾ ਮਰਜ਼ੀ ਖਵਾ ਦਈਏ ਉਹਨੇ ਖਾ ਲੈਣਾ ਤੇ ਮੀਂਗਣਾ ਕਰ ਦੇਣੀਆਂ ਨੇ। ਜਦੋਂ ਬਹੁਤ ਲੋਕ ਆ ਕੇ ਮੁੜੇ, ਕਿਸੇ ਤੋਂ ਬੱਕਰੀ ਨਾ ਰੱਜੀ ਤੇ ਬੱਕਰੀ ਨੂੰ ਖਵਾ ਪਿਆ ਕੇ ਜਦੋਂ ਸ਼ਾਮ ਨੂੰ ਰਾਜੇ ਦੇ ਸਾਹਮਣੇ ਪੇਸ਼ ਕਰਿਆ ਕਰਨ ਤਾਂ ਰਾਜਾ ਉਹਨੂੰ ਘਾਹ ਤੋੜ ਕੇ ਕਿਤੋਂ ਤਾਂ ਘਾਹ ਮੰਗਵਾ ਕੇ ਨਾ ਬਈ ਜਦੋਂ ਉਹਦੇ ਸਾਹਮਣੇ ਬੱਕਰੀ ਦੇ ਘਾਹ ਕਰਿਆ ਕਰੇ ਤਾਂ ਬੱਕਰੀ ਘਾਹ ਖਾ ਜਾ ਕਰੇ। ਰਾਜਾ ਕਿਹਾ ਕਰੇ ਵੀ ਜੇ ਇਹ ਰੱਜੀ ਹੁੰਦੀ ਤਾਂ ਇਹਨੇ ਘਾਹ ਨਹੀਂ ਸੀ ਖਾਣਾ। ਰਾਜਾ ਉਹਨੂੰ ਆਪਦੇ ਪੇਪਰ ਦੇ ਵਿੱਚੋਂ ਫੇਲ ਕਰ ਦਿਆ ਕਰੇ, ਭਾਈ ਤੂੰ ਫੇਲ ਆ, ਉਹਨੂੰ ਤੋਰ ਦਿਆ ਕਰੇ। ਇਹ ਉੜਦੀ ਉੜਦੀ ਖਬਰ ਇੱਕ ਬੰਦੇ ਕੋਲੇ ਪਹੁੰਚੀ, ਗਰੀਬ ਬੰਦਾ ਸੀ, ਮਨ ਦਾ ਦਿਲ ਦਾ ਬਹੁਤ ਚੰਗਾ ਸੀ, ਗਰੀਬਾਂ ਦੀ ਮਦਦ ਕਰਨ ਵਾਲਾ ਸੀ, ਜਿੰਨੇ ਕੁ ਜੋਗਾ ਸੀ ਉਹਨਾਂ ਕੁ ਕਿਸੇ ਨਾ ਕਿਸੇ ਦੀ ਮਦਦ ਕਰਦਾ ਰਹਿੰਦਾ ਸੀ। ਜਦੋਂ ਉਸ ਬੰਦੇ ਕੋਲੇ ਇਹ ਖਬਰ ਪਹੁੰਚੀ ਕਿ ਰਾਜੇ ਦੀ ਧੀ ਦਾ ਵਿਆਹ ਕਰਨਾ ਉਹਨੇ, ਕਰੂ ਉਹਦੇ ਨਾਲ ਜਿਹੜਾ ਉਹਦੀ ਬੱਕਰੀ ਨੂੰ ਰਜਾ ਦੂ, ਤਾਂ ਉਹ ਗਿਆ ਦਰਬਾਰ ਦੇ ਵਿੱਚੋਂ ਬੱਕਰੀ ਨੂੰ ਲੈ ਆਇਆ। ਹੁਣ ਕਲਾ ਸੀ, ਤਜਰਬਾ ਸੀ ਉਹਦੇ ਕੋਲੇ। ਬੱਕਰੀ ਨੂੰ ਖਵਾ ਪਿਆ ਕੇ ਜਿੰਨੀ ਕੁ ਲੋੜ ਸੀ ਬੱਕਰੀ ਨੂੰ ਖਵਾ ਪਿਆ ਕੇ ਉਹਦੇ ਮੂਹਰੇ ਨਾ ਘਾਹ ਕਰ ਦਿਆ ਕਰੇ। ਜਦੋਂ ਘਾਹ ਕਰਿਆ ਕਰੇ, ਬੱਕਰੀ ਖਾਣ ਲੱਗਿਆ ਕਰੇ, ਉਹਦੇ ਨੱਕ ਤੇ ਡੰਡਾ ਮਾਰਿਆ ਕਰੇ। ਜਦੋਂ ਨੱਕ ਤੇ ਡੰਡਾ ਮਾਰਿਆ ਕਰੇ, ਬੱਕਰੀ ਖਾਣੋਂ ਹਟ ਜਿਆ ਕਰੇ। ਫੇਰ ਘਾਹ ਕਰਤਿਆ, ਬੱਕਰੀ ਖਾਣ ਲੱਗੀ, ਬੱਕਰੀ ਦੇ ਨੱਕ ਤੇ ਡੰਡਾ ਮਾਰਿਆ, ਉਹਨੇ ਫੇਰ ਨਾ ਖਾਧਾ। ਜਦੋਂ ਚਾਰ ਪੰਜ ਵਾਰ ਲਗਾਤਾਰ ਇਸੇ ਤਰ੍ਹਾਂ ਕਰਿਆ, ਬੱਕਰੀ ਨੂੰ ਇਹ ਚੀਜ਼ ਦੀ ਸਮਝ ਆ ਗਈ ਕਿ ਜੇ ਮੈਂ ਘਾਹ ਖਾਊਂ ਮੇਰੇ ਡੰਡੇ ਪੈਣਗੇ। ਤਾਂ ਜਦੋਂ ਛੇਵੀਂ ਸੱਤਵੀਂ ਵਾਰੀ ਉਹਦੇ ਸਾਹਮਣੇ ਉਸ ਗਰੀਬ ਬੰਦੇ ਨੇ ਘਾਹ ਕੀਤਾ ਨਾ ਬਾਈ, ਤਾਂ ਉਹ ਡਰ ਗਈ, ਉਹਨੇ ਘਾਹ ਨਾ ਖਾਧਾ, ਪਿੱਛੇ ਹਟ ਗਈ। ਤਾਂ ਉਹਨੂੰ ਰਾਜੇ ਦੇ ਦਰਬਾਰ ਦੇ ਵਿੱਚ ਉਹ ਗਰੀਬ ਬੰਦਾ ਲੈ ਗਿਆ ਤੇ ਜਦੋਂ ਰਾਜੇ ਨੇ ਉਹਦੇ ਸਾਹਮਣੇ ਘਾਹ ਪੇਸ਼ ਕੀਤਾ, ਬੱਕਰੀ ਨੂੰ ਘਾਹ ਖਵਾਇਆ, ਬੱਕਰੀ ਪਿੱਛੇ ਹਟ ਗਈ ਤੇ ਰਾਜੇ ਨੇ ਸ਼ਾਬਾਸ਼ੇ ਦਿੱਤੀ। ਰਾਜਾ ਕਹਿੰਦਾ ਵੀ ਕਦੇ ਬੱਕਰੀ ਰੱਜਦੀ ਨਹੀਂ ਹੁੰਦੀ, ਵੀ ਤੂੰ ਇਹਨੂੰ ਭੋਲਿਆ ਪੰਛੀਆ ਕਿਵੇਂ ਰਜਾ ਲਿਆਇਆ? ਤਾਂ ਉੱਥੇ ਉਸ ਗਰੀਬ ਬੰਦੇ ਨੇ ਜਵਾਬ ਦਿੱਤਾ ਕਿ ਜ਼ਰੂਰੀ ਨਹੀਂ ਕਿ ਜ਼ਿਆਦਾ ਖਵਾਉਣ ਦੇ ਨਾਲ ਹੀ ਬੱਕਰੀ ਰੱਜੂਗੀ, ਬੱਕਰੀ ਕਦੇ ਰੱਜਦੀ ਨਹੀਂ। ਸੋ ਬਾਈ ਗੱਲ ਮੁੱਕਦੀ ਇਹ ਹੈ ਕਿ ਬੰਦੇ ਨੂੰ ਤਜਰਬਾ ਹੋਣਾ ਚਾਹੀਦਾ, ਤਜਰਬੇ ਨਾਲ ਬੰਦਾ ਕੁਝ ਵੀ ਕਰ ਸਕਦਾ। ਇੱਕ ਗਰੀਬ ਬੰਦੇ ਨੇ ਆਪਣੇ ਤਜਰਬੇ ਦੇ ਨਾਲ ਰਾਜੇ ਦੀ ਧੀ ਨਾਲ ਵਿਆਹ ਕਰਵਾ ਲਿਆ, ਰਾਜੇ ਦਾ ਦਿਲ ਜਿੱਤ ਲਿਆ। ਰਾਜਾ ਕਹਿੰਦਾ ਵਾਕਈ ਤੇਰੇ 'ਚ ਕਲਾ ਹੈਗੀ ਆ ਭਾਈ, ਤੂੰ ਬੱਕਰੀ ਨੂੰ ਰਜਾ ਲਿਆ ਆ। ਕਿਉਂਕਿ ਬੱਕਰੀ ਤਾਂ ਡਰੀ ਹੋਈ ਸੀ। ਬੱਕਰੀ ਨੂੰ ਇਹ ਸੀ ਕਿ ਜਦੋਂ ਰਾਜੇ ਨੇ ਮੈਨੂੰ ਘਾਹ ਖਵਾਇਆ ਮੇਰੇ ਡੰਡੇ ਪੈਣਗੇ। ਬੱਕਰੀ ਰਾਜੇ ਦੇ ਹੱਥ ਦੇ ਵਿੱਚ ਫੜਿਆ ਹੋਇਆ ਘਾਹ ਦੇਖ ਕੇ ਪਿੱਛੇ ਹਟ ਗਈ। ਰਾਜੇ ਨੇ ਆਪਣੀ ਧੀ ਦਾ ਵਿਆਹ ਉਸ ਗਰੀਬ ਬੰਦੇ ਨਾਲ ਕਰਤਾ। ਸੋ ਕਈ ਵਾਰੀ ਕਲਾ ਇਸ ਤਰ੍ਹਾਂ ਕੰਮ ਆ ਜਾਂਦੀ ਹੈ।